MP Amritpal Singh ਦੇ ਉੱਤੇ ਇਲਜ਼ਾਮ ਲੱਗਣੇ ਕਿ ਉਹ ਨਸ਼ੇ ਦਾ ਸੇਵਨ ਕਰਦੇ ਨੇ।
ਬਹੁਤ ਕੁਝ ਇੱਥੇ ਦੱਸਿਆ ਜਾ ਰਿਹਾ, ਬਹੁਤ ਅਖਬਾਰਾਂ ਦੇ ਵਿੱਚ ਵੀ ਆਇਆ ਕਿ ਇਹ ਤਾਂ ਕਲੀਨ ਸ਼ੇਵਨ ਹੁੰਦੇ ਸੀ। ਕਿਵੇਂ ਇੱਕ ਯੋਜਨਾਬੰਦੀ ਦੇ ਨਾਲ ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਕਹਿੰਦੇ ਅੰਮ੍ਰਿਤਪਾਲ ਦੇ ਸਾਥੀ ਬਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ, ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਆਪਣੇ ਆਪ ਨੂੰ ਬਾਜੇਕੇ, ਉਹ ਕਹਿੰਦੇ ਕਿ ਉਹ ਤਾਂ ਬਹੁਤ ਵੱਡਾ ਨਸ਼ੇੜੀ ਹੈ। ਪੁਲਿਸ ਅਧਿਕਾਰੀ ਇਸ ਦੀ ਪੁਸ਼ਟੀ ਨਹੀਂ ਕਰ ਰਿਹਾ ਕੋਈ ਵੀ ਸਾਡੇ ਕੋਲ, ਮੈਂ ਤਾਂ ਨਹੀਂ ਸੁਣਿਆ ਅਜੇ ਤੱਕ। ਫੜੇ ਗਏ, nsa ਲਾਤਾ ਤੇ dibrugarh ਜੇਲ੍ਹ 'ਚ ਹੈ ਇਸ ਵੇਲੇ ਭਾਈ Amritpal Singh. ਇਹ ਕਿਉਂ ਇਸ ਸਟੇਜ ਦੇ ਉੱਤੇ ਆ ਕੇ ਮਾਮਲਾ ਬਾਹਰ ਆਇਆ? ਇਹਦੀ ਅਸਲੀਅਤ ਕੀ ਹੈ? ਇਹਦਾ ਫਾਇਦਾ ਕਿਹਨੂੰ ਹੋਣਾ ਹੈ? ਨੁਕਸਾਨ ਕਿਹਦਾ ਹੋਣਾ ਹੈ?
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। MP Amritpal Singh, ਜਿਨ੍ਹਾਂ ਦੇ ਉੱਤੇ nsa ਲੱਗਿਆ ਹੋਇਆ ਤੇ ਉਹ dibrugarh ਜੇਲ੍ਹ ਦੇ ਵਿੱਚ ਬੰਦ ਨੇ, ਹੁਣ ਉਹਨਾਂ ਦੇ ਉੱਤੇ ਇੱਕ ਗੰਭੀਰ ਇਲਜ਼ਾਮ ਲੱਗੇ ਨੇ, ਇਲਜ਼ਾਮ ਲਗਾਏ ਨੇ ਉਹਨਾਂ ਦੇ ਸਾਥੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਸਾਥੀਆਂ ਦਾ ਕਹਿਣਾ ਹੈ ਕਿ MP Amritpal Singh ਨਸ਼ੇ ਦਾ ਸੇਵਨ ਕਰਦੇ ਨੇ। ਪੁਲਿਸ ਵੱਲੋਂ ਇੱਕ ਚਲਾਨ ਪੇਸ਼ ਕੀਤਾ ਜਾਂਦਾ, ਉਸ ਚਲਾਨ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਤੇ ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਾਹਿਬ। ਢਿੱਲੋਂ ਸਾਹਿਬ, ਕਿੱਦਾਂ ਦੇਖਦੇ ਹੋ MP Amritpal Singh ਦੇ ਉੱਤੇ ਇਲਜ਼ਾਮ ਲੱਗਣੇ ਕਿ ਉਹ ਨਸ਼ੇ ਦਾ ਸੇਵਨ ਕਰਦੇ ਨੇ? ਹਾਲਾਂਕਿ ਉਹ ਨਸ਼ੇ ਦੇ ਖਿਲਾਫ ਇੱਕ ਵੱਡੀ ਲੜਾਈ ਵੀ ਪੰਜਾਬ ਦੇ ਵਿੱਚ ਲੜ ਰਹੇ ਸੀਗੇ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਜੀ।
ਦੇਖੋ, ਭਾਈ Amritpal Singh ਦਾ ਜੀਵਨ ਬਾਰੇ ਬਹੁਤ ਤਰ੍ਹਾਂ ਦੀਆਂ ਕਿਆਸਰਾਈਆਂ, ਬਹੁਤ ਤਰ੍ਹਾਂ ਦੀਆਂ ਕਹਾਣੀਆਂ, ਬਹੁਤ ਕੁਝ ਇੱਥੇ ਦੱਸਿਆ ਜਾ ਰਿਹਾ। ਬਹੁਤ ਅਖਬਾਰਾਂ ਦੇ ਵਿੱਚ ਵੀ ਆਇਆ ਕਿ ਇਹ ਤਾਂ ਕਲੀਨ ਸ਼ੇਵਨ ਹੁੰਦੇ ਸੀ। ਕਿਵੇਂ ਇੱਕ ਯੋਜਨਾਬੰਦੀ ਦੇ ਨਾਲ ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਹੁਣ ਇਲਜ਼ਾਮ ਉਹ ਲਾਤਾ ਜਿਹੜਾ ਉਹਨਾਂ ਦੇ ਉਲਟ ਇੱਕ ਸਿਸਟਮ ਤੋਂ। ਉਹ ਜਦੋਂ ਇੱਥੇ ਆਏ, ਉਹਨਾਂ ਨੇ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ, ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ। ਹੁਣ ਇਹ ਕਹਿੰਦੇ ਆ ਕਿ ਉਹ ਤਾਂ ਕਥਿਤ ਬਹੁਤ ਵੱਡਾ ਨਸ਼ੇੜੀ ਹੈ। ਕਹਿੰਦਾ ਕੌਣ ਹੈ? ਕਹਿੰਦੇ ਅੰਮ੍ਰਿਤਪਾਲ ਦੇ ਸਾਥੀ ਬਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ, ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਆਪਣੇ ਆਪ ਨੂੰ ਬਾਜੇਕੇ, ਉਹ ਕਹਿੰਦੇ ਕਿ ਉਹ ਤਾਂ ਬਹੁਤ ਵੱਡਾ ਨਸ਼ੇੜੀ ਹੈ। ਔਰ ਅਧਿਕਾਰੀਆਂ ਦੇ ਨਾਂ ਵੀ ਹੈ ਜਿਨ੍ਹਾਂ ਨੂੰ ਗਵਾਹ ਬਣਾਇਆ। ਪੁਲਿਸ ਅਧਿਕਾਰੀ ਇਸ ਦੀ ਪੁਸ਼ਟੀ ਨਹੀਂ ਕਰ ਰਿਹਾ ਕੋਈ ਵੀ ਸਾਡੇ ਕੋਲ, ਮੈਂ ਤਾਂ ਨਹੀਂ ਸੁਣਿਆ ਅਜੇ ਤੱਕ। ਪਰ ਇਹ ਨਵੀਂ ਚਰਚਾ ਛੇੜਤੀ ਹੈ। ਇਹ ਨਵੀਂ ਚਰਚਾ ਛੇੜਦਾ ਕੌਣ ਹੈ? ਇਹਦਾ ਫਾਇਦਾ ਕਿਹਨੂੰ ਹੋਣਾ ਹੈ? ਕਿਉਂ ਇਹਨੂੰ ਵਾਰ-ਵਾਰ ਅੱਗੇ ਲਿਆਂਦਾ ਜਾ ਰਿਹਾ ਹੈ? ਪਤਾ ਸਾਨੂੰ, ਚਰਚਾ ਉਦੋਂ ਬਣੀ ਸੀ ਜਦੋਂ 2023 ਦੇ ਵਿੱਚ ਭਾਈ Amritpal Singh ਆਪਣੇ ਸਾਥੀ ਤੂਫਾਨ ਸਿੰਘ ਨੂੰ ਰਿਹਾ ਕਰਾਉਣ ਲਈ ਪਾਲਕੀ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਅਜਨਾਲਾ ਥਾਣਾ ਪਹੁੰਚ ਜਾਂਦੇ ਨੇ।
ਉਦੋਂ ਬਹੁ ਗਿਣਤੀ ਸਿੱਖ ਜਥੇਬੰਦੀਆਂ ਨੇ ਵੀ ਇਹਦੀ ਵਿਰੋਧਤਾ ਕੀਤੀ ਸੀ ਕਿ ਗੁਰੂ ਸਾਹਿਬ ਧਰਨੇ ਮੁਜ਼ਾਹਰਿਆਂ 'ਚ ਨਹੀਂ ਜਾ ਸਕਦੇ ਕਦੇ ਵੀ। ਉੱਥੇ ਕੁਝ ਜਿਹੜਾ ਕ੍ਰਿਟਿਸਿਜ਼ਮ ਸੀਗਾ ਉਹਦਾ ਸਾਹਮਣਾ ਵੀ ਕਰਨਾ ਪਿਆ ਸੀ ਭਾਈ Amritpal Singh ਨੂੰ। ਉਹ ਫੜੇ ਗਏ, nsa ਲਾਤਾ ਤੇ dibrugarh ਜੇਲ੍ਹ 'ਚ ਇਸ ਵੇਲੇ ਭਾਈ Amritpal Singh. ਮੈਂ ਉਹਨਾਂ ਦੇ ਅੱਜ ਵਿਸਥਾਰ ਦੇ ਵਿੱਚ ਗੱਲਬਾਤ ਕਰਦਿਆਂ ਉਹਨਾਂ ਦੇ ਵਕੀਲ ਹੈ ਜਿਹੜੇ ਇਮਾਨ ਸਿੰਘ ਮਾਨ, ਨਾ ਇਮਾਨ ਸਿੰਘ ਖਾਰਾ, ਉਹਨਾਂ ਨੂੰ ਸੁਣਿਆ। ਉਹਨਾਂ ਨੇ ਕੱਲੀ ਕੱਲੀ ਗੱਲ ਦੇ ਉੱਤੇ ਇਸ ਗੱਲ ਦੀ ਕੋਈ ਹਾਮੀ ਨਹੀਂ ਭਰੀ, ਉਲਟਾ ਵਿਰੋਧਤਾ ਕੀਤੀ ਹੈ। ਇਹ ਕਿਉਂ ਇਸ ਸਟੇਜ ਦੇ ਉੱਤੇ ਆ ਕੇ ਮਾਮਲਾ ਬਾਹਰ ਆਇਆ, ਇਹਦੀ ਅਸਲੀਅਤ ਕੀ ਹੈ, ਇਹਦਾ ਫਾਇਦਾ ਕਿਹਨੂੰ ਹੋਣਾ, ਨੁਕਸਾਨ ਕਿਹਦਾ ਹੋਣਾ ਹੈ? ਉਹ ਤਾਂ ਇਮਾਨ ਸਿੰਘ ਖਾਰਾ ਕਹਿੰਦੇ ਆ ਕਿ ਅਸੀਂ ਅੱਗੇ ਅਦਾਲਤ ਦੇ ਰਾਹੀਂ ਇਹ ਮਾਮਲੇ ਨੂੰ ਨਜਿੱਠਾਂਗੇ, ਪਰ ਅਚਨਚੇਤ ਇਹ ਮਾਮਲਾ ਖੜ੍ਹੇ ਕਰ ਦਿੱਤਾ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਸਵਾਲ ਕਰਦਾ ਹੈ, ਜਿਹਦੇ ਲੋਕ ਜਵਾਬ ਵੀ ਮੰਗਦੇ ਹੈ। ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਪਿਤਾ ਜੀ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਇਹਦਾ ਸਪਸ਼ਟੀਕਰਨ ਦੇਣ ਕਿ ਕਿਹੜੀ ਸ਼ਕਤੀ ਹੈ ਜਿਹੜੀ ਇਸ ਮੰਚ ਤੇ ਆ ਕੇ, ਇਸ ਸਟੇਜ ਤੇ ਆ ਕੇ ਭਾਈ ਅੰਮ੍ਰਿਤ ਸਿੰਘ ਪਾਲ ਬਾਰੇ ਇਸ ਤਰ੍ਹਾਂ ਦੇ ਵਿਚਾਰ ਆ ਜਿਹੜੇ ਉਹ ਰੱਖ ਰਹੇ।
ਜੀ, ਸੋ ਜਿੱਦਾਂ ਕਿ MP ਅੰਮ੍ਰਿਤਪਾਲ ਦੇ ਉੱਤੇ ਇਲਜ਼ਾਮ ਲੱਗੇ ਨੇ, ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਆਨ ਨੇ ਜਾਂ ਜੋ ਇਲਜ਼ਾਮ ਨੇ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।